ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਜੀ niliraavi, ਬਿਲਕੁਲ ਬਾਰਡਰ ਬਰੀਡ ਦੀ ਦੋਸਤੋ ਇੱਕ ਬਹੁਤ ਵਧੀਆ ਚੰਗੀ ਮੱਝ। ਸੋ ਦੋਸਤੋ, ਪਿੰਡ ਜਿਹੜਾ ਬਲੱਗਣ, ਡਾਕਖਾਨਾ ਝੰਜੋਟੀ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਹੈਗਾ ਜੀ। ਸੋ ਦੋਸਤੋ, ਅੰਮ੍ਰਿਤਸਰ ਤੋਂ ਚੁਗਾਵਾਂ ਲੋਪੋਕੇ ਰੋਡ ਤੇ ਦੋਸਤੋ ਜਿਹੜਾ ਇਹ ਪਿੰਡ ਸਥਿਤ ਆ। ਨਾਲ ਲੱਗਦੇ ਪਿੰਡ ਕੋਹਾਲੀ, ਮੱਦੋਕੇ, ਬਰਾੜ, ਖਿਆਲਾ ਖੁਰਦ, ਝੰਜੋਟੀ, ਮਾਨਾਵਾਲਾ, ਰਾਜਾ ਸਾਂਸੀ, ਅਜਨਾਲਾ ਬਿਲਕੁਲ ਇਸ ਦੇ ਨਾਲ ਲੱਗਦੇ ਕਸਬੇ ਨੇ। ਜਿਹੜੇ ਮੇਰੇ ਵੀਰ ਇਹਨਾਂ ਨਾਲ ਲੱਗਦੇ ਕਸਬਿਆਂ 'ਚ ਹੋਣ, ਉਹ ਤੁਸੀਂ ਇਹ ਮੱਝ ਆਪਣੀ ਦੋ ਟਾਈਮ ਦੀ ਚੁਆਈ ਕਰ ਸਕਦੇ ਹੋ, ਚੈੱਕ ਕਰ ਸਕਦੇ ਹੋ। ਸੋ ਦੋਸਤੋ, ਵੇਖ ਸਕਦੇ ਹੋ ਮੂੰਹ ਮੱਥਾ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਬਾਕੀ ਵਜਨ ਦੇ ਵਿੱਚ ਹੈਗੀ ਆ। ਅੱਜ ਤਕਰੀਬਨ 5 ਦਿਨ ਦੀ ਸੂਈ ਆ ਦੋਸਤੋ। ਜਿਹੜਾ ਮਗਰ ਬੱਚਾ ਉਹ ਕੱਟਾ ਇਸ ਦੇ। ਦੁੱਧ ਜਿਹੜਾ ਬੌਲੇ ਦੇ ਵਿੱਚ 10 ਕਿਲੋ ਬਿਲਕੁਲ ਰੈਡੀ ਹੈਗਾ। ਤਕਰੀਬਨ 13 14 13 14 ਲੀਟਰ ਮਿਲਕ ਦੀ ਕਪੈਸਿਟੀ ਦੀ ਆਸ ਕੀਤੀ ਜਾਂਦੀ ਆ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਜਿਹੜੀ ਮੱਝ ਪਸੰਦ ਆਵੇ, ਉੱਪਰ ਕੰਟੈਕਟ ਨੰਬਰ ਵੀਰ ਹੋਣਾਂ ਦੇ ਦਿੱਤੇ ਨੇ, ਉਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਚੰਗੀ ਬਾਡੀ ਸਟਰਕਚਰ ਦੀ ਹੈਗੀ ਆ, ਚੰਗੀ ਮਿਲਕ ਲਾਈਨ ਦੀ ਵੀ ਕਹਾਂਗੇ ਉਹਨੂੰ, ਚੰਗੇ ਮਿਲਕ ਦੀ ਅੱਗੇ ਆਸ ਹੈਗੀ ਆ। ਬਾਕੀ ਝੋਟੀ ਦਾ ਕੱਦ ਕਾਠ ਦੋਸਤੋ ਵਧੀਆ ਹੈਗਾ, ਬਾਹਲਾ ਛੋਟਾ ਨਹੀਂ ਕਿ ਬਾਹਲਾ ਵੱਡਾ ਵੀ ਨਹੀਂ, ਮੀਡੀਅਮ ਸਾਈਜ਼ ਦਾ ਜਿਹੜਾ ਇਹਦਾ ਕੱਦ ਹੈਗਾ। ਬਾਕੀ ਮੂੰਹ ਮੱਥਾ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਸਕਦੇ ਹੋ। ਚੰਗਾ ਸੋਹਣਾ ਸਿੰਗ ਆ, ਫੱਬ ਦਾ ਸਿੰਗ ਆ, ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ ਪਰ ਫੱਬ ਦਾ ਸਿੰਗ ਆ, ਮਣਕੀ ਅੱਖ ਆ। ਬਾਕੀ ਜਿਹੜਾ ਬੱਚਾ ਮਗਰ ਦੋਸਤੋ ਉਹ ਜੈਡ ਬਲੈਕ ਆ। ਬਾਕੀ ਉਸ ਦੀਆਂ ਥੋੜ੍ਹੀਆਂ ਜਿਹੀਆਂ ਅੱਖਾਂ ਜਿਹੜੀਆਂ ਆਪਣੀ ਮਦਰ ਦੇ ਉੱਪਰ ਨੇ, ਬਾਕੀ ਹੈ ਜੈਡ ਬਲੈਕ ਆ। ਸੋ ਵਾਈਟਨੈਸ ਥੋੜ੍ਹੀ ਜਿਹੀ ਜ਼ਿਆਦਾ ਕਵਾਂਗੇ ਨੀਲੀ ਬਰੀਡ ਦੇ ਵਿੱਚ, ਪਰ ਦੁੱਧ ਨੂੰ ਕਾਫੀ ਜ਼ਿਆਦਾ ਵਧੀਆ ਹੈਗੀ ਹੈ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਜਿਹੜਾ ਮੁੱਲ ਆ ਦੋਸਤੋ 90,000 ਰੁਪਈਆ, ਮੌਕੇ 'ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।